ਇੱਕ ਗੱਲ ਯਾਦ ਰੱਖਿਓ ਕਿ ਅਸੀਂ ਸਰੀਰ ਨਹੀਂ ਹਾਂ, ਅਸੀਂ ਮਨ ਹਾਂ। ਤੇ ਅੱਜ ਆਪਾਂ ਇਸ ਵੀਡੀਓ ਵਿੱਚ ਸਮਝਾਂਗੇ ਕਿ ਮਨ ਦਾ ਅਸਲ ਘਰ ਕਿਹੜਾ ਹੈ। ਗੁਰਬਾਣੀ ਗੁਰੂ ਸਾਨੂੰ ਸਮਝਾ ਰਹੇ ਨੇ ਕਿ ਮਨ ਦਾ ਅਸਲ ਘਰ ਥਿਰ ਘਰ ਹੈ, ਪਰ ਆਪਾਂ ਉਸ ਥਿਰ ਘਰ ਨੂੰ ਪਹਿਚਾਣਿਆ ਹੀ ਨਹੀਂ, ਕਿਉਂਕਿ ਆਪਾਂ ਪੰਕਤੀ ਨੂੰ ਪੜ੍ਹਨ ਤੱਕ ਸੀਮਤ ਰਹਿ ਗਏ ਹਾਂ। ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਸ ਮਨ ਨੂੰ ਗੁਰਬਾਣੀ ਹੁਕਮ ਕਰਦੀ ਪਈ ਹੈ ਕਿ ਹਰੀ ਦੇ ਜਨ ਪਿਆਰੇ, ਥਿਰ ਘਰ ਵਿੱਚ ਬੈਠ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਕਿ ਜੇਕਰ ਤੂੰ ਥਿਰ ਘਰ ਵਿੱਚ ਬੈਠੇਗਾ, ਫੇਰ ਹੀ ਤੇਰੇ ਦੁਸ਼ਟ ਦੂਤ ਪਰਮੇਸ਼ਰ ਮਾਰੂਗਾ। ਹੁਣ ਦੁਸ਼ਟ ਸੰਸਾਰਿਕ ਲੋਕਾਂ ਨੂੰ ਨਾ ਸਮਝ ਲੈਣਾ। ਅਸਲ ਵਿੱਚ ਇਸ ਮਨ ਦੇ ਦੁਸ਼ਟ ਪੰਜ ਨੇ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਦੁਸ਼ਟ ਤਾਂ ਹੀ ਰੁਕਣਗੇ ਜਦੋਂ ਸਾਡਾ ਮਨ ਥਿਰ ਘਰ ਵਿੱਚ ਆ ਜਾਵੇਗਾ, ਜਦੋਂ ਸਾਡਾ ਮਨ ਥਿਰ ਘਰ ਵਿੱਚ ਸਮਾ ਜਾਵੇਗਾ। ਸੋ ਆਪਾਂ ਇਸ ਗੁਰਬਾਣੀ ਦੀ ਪੰਕਤੀ ਨੂੰ ਬਸ ਪੜ੍ਹਨ ਤੱਕ ਨਾ ਸੀਮਤ ਰਹੀਏ, ਆਪਾਂ ਥਿਰ ਘਰ ਵਿੱਚ ਜਾਣ ਦਾ ਤਰੀਕਾ ਸਿੱਖੀਏ। ਆਪਾਂ ਉਸ ਗੁਰ ਦੇ ਸ਼ਬਦ ਨੂੰ ਪਹਿਚਾਣੀਏ ਜਿਸ ਦੇ ਨਾਲ ਅਸੀਂ ਥਿਰ ਘਰ ਵਿੱਚ ਸਮਾ ਸਕਦੇ ਹਾਂ, ਕਿਉਂਕਿ ਥਿਰ ਘਰ ਮਨ ਦਾ ਅਸਲ ਘਰ ਹੈ। ਇਹ ਸੰਸਾਰ ਮਨ ਦਾ ਘਰ ਨਹੀਂ ਹੈ। ਇਹ ਤੇ ਬਸ ਇੱਕ ਵਾਰ ਵਾਰੀ ਮਿਲੀ ਸੀ ਇਸ ਮਨ ਨੂੰ ਪਰਮੇਸ਼ਵਰ ਦੇ ਵਿੱਚ ਸਮਾਉਣ ਦੀ। ਜੇਕਰ ਆਪਾਂ ਪੜ੍ਹਨ ਤੱਕ ਹੀ ਸੀਮਤ ਰਹਿ ਗਏ, ਆਪਾਂ ਇਸ ਸਰੀਰ ਵਿੱਚ ਰਹਿੰਦਿਆਂ ਉਸ ਥਿਰ ਘਰ ਦੀ ਪਹਿਚਾਣ ਨਹੀਂ ਕੀਤੀ, ਤਾਂ ਅਫਸੋਸ, ਇਸ ਵਾਰੀ ਨੂੰ ਅਸੀਂ ਹਾਰ ਕੇ ਚਲੇ ਜਾਵਾਂਗੇ। ਤਾਂ ਹੋ ਸਕਦਾ ਹੈ ਕਿ ਸਾਨੂੰ ਦੁਬਾਰਾ ਇਹ ਮਾਨਸ ਦੇਹੀ ਨਾ ਮਿਲੇ।